ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ Amargarh. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Amargarh ਸ਼ਹਿਰ ਦਿਖਾਵਾਂਗੇ, Amargarh ਸ਼ਹਿਰ ਦੀ ਸਾਰੀ ਮਾਰਕੀਟ ਦਿਖਾਵਾਂਗੇ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਕਰਦੇ ਹਾਂ ਆਪਾਂ ਵੀਡੀਓ ਸ਼ੁਰੂ, ਦਿਖਾਉਂਦੇ ਹਾਂ ਸਾਰੀ ਮਾਰਕੀਟ। ਤੇ ਇੱਥੋਂ ਸਾਰਾ Amargarh ਸ਼ਹਿਰ ਇਹ ਸ਼ੁਰੂ ਹੋ ਜਾਂਦਾ। ਕਾਫੀ ਵੱਡੀ ਮਾਰਕੀਟ ਹੈ Amargarh ਸ਼ਹਿਰ ਦੀ। ਤੇ Amargarh ਸ਼ਹਿਰ ਮਲੇਰਕੋਟਲੇ ਦੇ ਨੇੜੇ ਆ। ਆਲੇ ਦੁਆਲੇ ਦੇ ਕਾਫੀ ਪਿੰਡਾਂ ਨੂੰ ਇਹ ਸ਼ਹਿਰ ਜਿਹੜਾ ਲੱਗਦਾ। ਬਾਕੀ ਇੱਥੇ ਬੈਂਕਾਂ ਤੁਸੀਂ ਦੇਖ ਸਕਦੇ ਹੋ ਤੇ ਆਲੇ ਦੁਆਲੇ ਹੋਰ ਮਾਰਕੀਟ ਦੇਖ ਸਕਦੇ ਹੋ। ਕਾਫੀ ਵੱਡੀ ਮਾਰਕੀਟ ਹੈ Amargarh ਸ਼ਹਿਰ ਦੀ। ਤੇ ਚੱਲਦੇ ਹਾਂ ਆਪਾਂ, ਸਾਰੀ ਮਾਰਕੀਟ ਤੁਹਾਨੂੰ ਦਿਖਾਵਾਂਗੇ ਸ਼ਹਿਰ Amargarh ਦੀ। ਇੱਧਰ ਸਾਰੀਆਂ ਬ੍ਰਾਂਚਾਂ ਨੇ, ICI bank ਆ ਗਈ, HDFC ਆ ਗਈ ਤੇ ਨਾਲ ਨਾਲ ਆਹ ਸਾਰੀਆਂ ਦੁਕਾਨਾਂ ਨੇ ਹਨਾ, ਗੇਟਾਂ ਵਾਲੀਆਂ ਦੁਕਾਨਾਂ, ਐਲੂਮੀਨੀਅਮ ਵਾਲੀਆਂ, ਹੋਰ ਮੋਬਾਈਲ ਵਾਲੀਆਂ ਦੁਕਾਨਾਂ। ਤੇ ਚੱਲਦੇ ਹਾਂ ਇਸੇ ਤਰ੍ਹਾਂ। ਕਾਫੀ ਲੰਬਾ ਬਾਜ਼ਾਰ ਆ ਇਹ Amargarh ਸ਼ਹਿਰ ਦਾ ਤੇ ਨਾਭੇ ਤੇ ਮਲੇਰਕੋਟਲੇ ਦੇ ਵਿਚਾਲੇ ਆ ਇਹ Amargarh ਸ਼ਹਿਰ, ਜੌੜੇ ਪੁਲਾਂ ਦੇ ਵੀ ਨੇੜੇ ਪੈ ਜਾਂਦਾ। ਬਾਕੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ Amargarh ਸ਼ਹਿਰ ਦੇ ਵਿੱਚ। ਆ ਇੱਧਰ ਕੁਛ ਮਤਲਬ ਉਹਦੇ ਵਾਲੀ ਆ ਗਈ, ਵਰਕਸ਼ਾਪ ਆ ਗਈ ਹੈ ਨਾ, ਤੇ ਸਪੇਅਰ ਪਾਰਟ ਵਾਲੀਆਂ ਦੁਕਾਨਾਂ, ਮਕੈਨਿਕ ਵਾਲੀਆਂ ਦੁਕਾਨਾਂ ਇੱਥੇ ਐਵੇਂ ਦੀਆਂ ਨੇ। ਤੇ ਦੂਸਰਾ ਬਾਜ਼ਾਰ ਅਗਲੇ ਵਾਲੇ ਪਾਸੇ ਆ, ਕੱਪੜਿਆਂ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਤੇ ਹੋਟਲ ਵਗੈਰਾ ਹਨਾ, ਉਹ ਸਾਰਾ ਕੁਝ ਅਗਲੇ ਵਾਲੇ ਪਾਸੇ ਆ। ਆ ਦੇਖ ਸਕਦੇ ਹੋ ਇੱਥੇ ਆ ਫੋਨਾਂ ਵਾਲੀਆਂ ਦੁਕਾਨਾਂ, ਟੈਲੀਕਾਮ ਵਾਲੀਆਂ ਹਨਾ। ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ Amargarh ਸ਼ਹਿਰ ਦੇ ਵਿੱਚ। ਕਾਫੀ ਵੱਡੇ ਵੱਡੇ ਕਰਿਆਨਾ ਸਟੋਰ ਨੇ ਇੱਥੇ। ਆ ਗੰਨੇ ਦੇ ਰਸ ਦੀ ਲਾਈ ਹੋਈ ਆ ਬਾਈ ਨੇ ਜਿਵੇਂ ਦੁਕਾਨ ਹਨਾ, ਆ ਸਬਜ਼ੀ ਦੀ ਲਾਈ ਹੋਈ ਆ। ਲਓ ਜੀ, ਆਹ ਵੱਡਾ ਰੋਡ ਆ ਗਿਆ ਇੱਧਰ, ਇਹ ਮਲੇਰਕੋਟਲੇ ਨੂੰ ਜਾਂਦਾ ਤੇ ਇੱਧਰੋਂ ਇਹ ਨਾਭੇ ਤੋਂ ਆਉਂਦਾ। ਮਲੇਰਕੋਟਲੇ ਦੇ ਨਾਭੇ ਦੇ ਵਿਚਾਲੇ ਇਹ ਸ਼ਹਿਰ ਪੈ ਜਾਂਦਾ। ਇੱਥੋਂ ਸਾਰੀ ਇਹ ਮਾਰਕੀਟ ਹੈ, ਸਾਰੀ ਸੜਕ ਦੀ ਮਾਰਕੀਟ ਹੈ, ਮੇਨ ਰੋਡ ਦੇ ਉੱਪਰ ਹੀ ਮਾਰਕੀਟ ਹੈ ਜਿਹੜੀ ਬਣੀ ਹੋਈ ਆ। ਸਾਹਮਣੇ ਕੁਝ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਤੇ ਦੋਨੋਂ ਸਾਈਡ ਦੀ ਮਾਰਕੀਟ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਰੈਸਟੋਰੈਂਟ ਵੀ ਹੈਗੇ ਨੇ ਕੁਝ ਖਾਣ ਪੀਣ ਵਾਲੇ, ਉਹ ਸਾਰੇ ਆਪਾਂ ਦਿਖਾਉਂਦੇ ਆ ਤੁਹਾਨੂੰ। ਆ ਇੱਧਰ ਕੁਝ ਜਿਵੇਂ ਆ ਹੰਗਰ ਹੱਟ ਹੈ ਨਾ, ਬਰਗਰ ਪੀਜ਼ੇ ਵਾਲੇ ਰੈਸਟੋਰੈਂਟ ਸਾਰੇ ਮਿਲ ਜਾਣਗੇ ਇੱਥੇ। ਲਓ ਜੀ, ਸਲੂਨ ਵਗੈਰਾ। ਤੇ ਆ ਰੋਡ ਵੀ ਕਾਫੀ ਚੱਲਦਾ। ਬਾਕੀ ਮਾਰਕੀਟ ਦੇ ਵਿੱਚ ਵੀ ਕਾਫੀ ਕਰਾਊਡ ਹੁੰਦਾ, ਕਿਉਂਕਿ ਕਾਫੀ ਪਿੰਡਾਂ ਨੂੰ Amargarh ਸ਼ਹਿਰ ਆ ਜਿਹੜਾ ਲੱਗਦਾ। ਆ 99 ਸਟੋਰ ਆ ਗਿਆ, ਲਓ ਜੀ, ਇਹ ਵੀ ਹੈਗਾ Amargarh ਦੇ ਵਿੱਚ। ਆ ਗਿਆ ਹੰਗਰੀ ਪੁਆਇੰਟ ਬਰਗਰ ਪੀਜ਼ੇ ਵਾਲਾ। ਕਾਫੀ ਸਾਰੇ ਰੈਸਟੋਰੈਂਟ ਵੀ ਨੇ। ਬਾਕੀ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਮਾਰਕੀਟ ਹੈ। ਕੁਛ ਸਪੇਅਰ ਪਾਰਟ ਵਾਲੀਆਂ ਦੁਕਾਨਾਂ ਆ ਗਈਆਂ ਜਿਵੇਂ ਹਨਾ, ਉਹ ਸਾਰੀਆਂ।
ਸਾਰਾ ਪੈਦਲ ਚੱਲ ਕੇ ਆਪਾਂ ਦਿਖਾਉਂਦੇ ਹਾਂ ਅੱਜ ਸ਼ਹਿਰ Amargarh. ਲਓ ਜੀ, ਇੱਥੇ ਕੁਛ ਆ ਫਲ ਵਾਲੀਆਂ, ਸਬਜ਼ੀ ਵਾਲੀਆਂ ਹਨਾ, ਐਵੇਂ ਦੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਤਰਬੂਜ ਆ ਗਿਆ 100 ਦਾ 5 ਕਿਲੋ, 50 ਦਾ 2.5 ਕਿਲੋ। ਕੇਲਾ ਆ ਗਿਆ ਜੀ, ਵਧੀਆ ਮਿੱਠਾ ਕੇਲਾ ਆ ਗਿਆ ਜੀ। ਲਓ ਜੀ, ਆੜੂ ਆ ਗਏ 50 ਰੁਪਏ ਕਿਲੋ।
ਆ ਪ੍ਰਿੰਟਿੰਗ ਪ੍ਰੈਸ ਵਾਲੀ ਆ ਗਈ ਦੁਕਾਨ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਮਿਲ ਜਾਣਗੀਆਂ। ਲਓ ਜੀ, ਕਾਫੀ ਲੰਬਾ ਹੀ ਲੰਬਾ ਇਹ ਬਾਜ਼ਾਰ ਆ ਸਾਰਾ। ਇਹ ਮੇਨ ਸੜਕ ਦੇ ਉੱਪਰ ਹੀ ਆ ਬਾਜ਼ਾਰ ਜਿਹੜਾ ਫੈਲਿਆ ਹੋਇਆ। ਇੱਧਰ ਵੀ ਕੁਛ ਫੋਨ ਵਾਲੀਆਂ ਦੁਕਾਨਾਂ ਆ ਗਈਆਂ। ਲਓ ਜੀ, ਆ ਦੇਖ ਸਕਦੇ ਹੋ ਓਪੋ, ਵੀਵੋ ਦੇ ਸਾਰੇ ਬੋਰਡ ਲੱਗੇ ਹੋਏ ਨੇ ਹਨਾ। ਤੇ ਨਾਲ ਇਹ ਇੱਕ ਜਨਰਲ ਸਟੋਰ ਆ ਗਿਆ। ਐਵੇਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆ ਫਲ ਸਬਜ਼ੀਆਂ ਰੱਖੀਆਂ ਹੋਈਆਂ ਨੇ। ਨਾਲ ਇਹ ਕਰਿਆਨਾ ਸਟੋਰ ਆ ਗਿਆ। ਆ ਵੀ ਕਰਿਆਨਾ ਸਟੋਰ ਨੇ ਇੱਥੇ ਲਵੇ ਲਵੇ ਨਾਲ ਨਾਲ। ਤੇ ਅੱਗੇ ਸਾਹਮਣੇ ਜਾ ਕੇ ਬੱਸ ਸਟੈਂਡ ਆ ਜਾਂਦਾ। ਉੱਥੇ ਉੱਪਰ ਰੋਡ ਦੇ ਉੱਪਰ ਆ ਬੱਸ ਸਟੈਂਡ ਬਣਿਆ ਹੋਇਆ। ਉੱਥੇ ਸਾਰੀਆਂ ਬੱਸਾਂ ਨੇ ਜਿਹੜੀਆਂ ਉਹ ਖੜਦੀਆਂ ਨੇ। ਉੱਪਰੇ ਰੋਡ ਤੇ ਬੱਸ ਸਟੈਂਡ ਹੈ, ਉੱਥੇ ਸਾਰੀਆਂ ਬੱਸਾਂ ਜਿਹੜੀਆਂ ਖੜਦੀਆਂ ਨੇ। ਇੱਧਰ ਅਗਲੇ ਵਾਲੇ ਪਾਸੇ ਐਕਸਿਸ ਬੈਂਕ ਆ ਗਈ, ਪਿੱਛੇ HDFC bank ਆਈ ਸੀ ਨਾ। ਸਾਰੀਆਂ ਬੈਂਕਾਂ ਦੀਆਂ ਬ੍ਰਾਂਚਾਂ ਨੇ ਇਹ ਸ਼ਹਿਰ ਦੇ ਵਿੱਚ। ਆਹ ਪੇਂਟ ਦੇ ਸਮਾਨ ਵਾਲੀ ਦੁਕਾਨ ਆ ਗਈ। ਦੋਨੋਂ ਸਾਈਡ ਬਹੁਤ ਵੱਡੀ ਮਾਰਕੀਟ ਆ ਇਹ। ਆ ਆ ਗਈ ਮਕੈਨੀਕਲ ਵਰਕਸ ਹਨਾ, ਵਰਕਸ਼ਾਪ ਆ ਗਈ। ਆ ਮਿਲਕ ਡੈਰੀ ਆ ਗਈ ਜਿਵੇਂ। ਲਓ ਜੀ, ਇੱਧਰ ਕੁਛ ਆ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਸਾਰੀ ਮਾਰਕੀਟ ਨਾਲ ਨਾਲ ਬਣੀ ਹੋਈ ਹੈ ਇਹ।
ਇੱਧਰ ਵੀ ਆ ਲੋਅਰਾਂ ਟੀ-ਸ਼ਰਟਾਂ ਟੰਗੀਆਂ ਹੋਈਆਂ ਨੇ ਸਾਹਮਣੇ। ਇਹ ਕੱਪੜੇ ਵਾਲੀਆਂ ਦੁਕਾਨਾਂ ਨੇ ਸਾਰੀਆਂ, ਰੈਡੀਮੇਡ ਕੱਪੜੇ ਵਾਲੀਆਂ। ਤੇ ਜਿੱਥੇ ਆਪਾਂ ਹੁਣ ਆਏ ਆ, ਇੱਥੇ ਕਾਫੀ ਸਾਰਾ ਕਰਾਊਡ ਹੁੰਦਾ ਇਹ ਜਗ੍ਹਾ ਤੇ, ਕਿਉਂਕਿ ਇੱਥੇ ਬੱਸ ਸਟੈਂਡ ਆ, ਇੱਥੇ ਬੱਸ ਰੁਕਦੀ ਆ ਸਾਹਮਣੇ ਵਾਲੇ ਪਾਸੇ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਆ ਦੇਖੋ, ਇੱਥੇ ਸੁਪਰ ਸਟੋਰ ਆ ਗਿਆ ਨਾ। ਇਸੇ ਤਰ੍ਹਾਂ ਸਾਰੀ ਆਲੇ ਦੁਆਲੇ ਮਾਰਕੀਟ ਆ ਜਿਹੜੀ ਬਣੀ ਹੋਈ ਹੈ। ਆ ਸਾਹਮਣੇ ਵਾਲੇ ਪਾਸੇ ਇੱਥੇ ਬੱਸ ਸਟੈਂਡ ਹੈ, ਜਿੱਥੇ ਸਵਾਰੀਆਂ ਖੜੀਆਂ ਨੇ ਨਾ, ਇੱਥੇ ਹੀ ਬੱਸਾਂ ਖੜਦੀਆਂ ਨੇ ਰੋਡ ਦੇ ਉੱਪਰ। ਬਾਕੀ ਆਹ ਵਾਲੀ ਸਾਈਡ ਕਾਫੀ ਸਾਰਾ ਕਰਾਊਡ ਹੁੰਦਾ ਇੱਥੇ, ਦੇਖ ਲਿਆ, ਕਿਉਂਕਿ ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਨੇ। ਜਿਵੇਂ ਦੂਸਰੀ ਸਾਈਡ ਭਾਂਡੇ ਵਾਲੀਆਂ ਦੁਕਾਨਾਂ ਆ ਗਈਆਂ, ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ। ਲਓ ਜੀ, ਆ ਇੱਥੇ ਮੈਨੂੰ ਲੱਗਦਾ ਟੈਕਸੀ ਸਟੈਂਡ ਹੈ ਸਾਰੀ। ਹਾਂ, ਟੈਕਸੀ ਸਟੈਂਡ ਆ ਇਹ, ਸਾਰੀਆਂ ਗੱਡੀਆਂ ਖੜੀਆਂ ਨੇ। ਦੂਸਰੀ ਸਾਈਡ ਹੀ ਆਪਾਂ ਤੁਹਾਨੂੰ ਦਿਖਾਵਾਂਗੇ ਉਧਰੋਂ ਜਦੋਂ ਵਾਪਸੀ ਜਾਵਾਂਗੇ। ਤਾਂ ਸਾਈਕਲਾਂ ਵਾਲੀਆਂ ਦੁਕਾਨਾਂ ਹਨਾ, ਬੂਟਾਂ ਵਾਲੀਆਂ, ਜੁੱਤੀਆਂ ਵਾਲੀਆਂ ਦੁਕਾਨਾਂ, ਇਹ ਸਾਰੀਆਂ ਦੁਕਾਨਾਂ ਨੇ ਇੱਥੇ। ਬਾਕੀ ਆਪਾਂ ਦਿਖਾਇਆ ਤੁਹਾਨੂੰ, ਕਾਫੀ ਕਰਾਊਡ ਰਹਿੰਦਾ Amargarh ਸ਼ਹਿਰ ਦੇ ਵਿੱਚ, ਤੇ ਸ਼ਾਮ ਦੇ ਟਾਈਮ ਤਾਂ ਹੋਰ ਵੀ ਕਰਾਊਡ ਵੱਧ ਜਾਂਦਾ। ਆਹ ਆ ਗਈ ਸਵੀਟ ਸ਼ਾਪ, ਹੋਟਲ ਆ ਗਿਆ ਇਹ। ਇੱਧਰ ਵੀ ਭਾਂਡੇ ਵਾਲੀਆਂ ਦੁਕਾਨਾਂ ਆ ਗਈਆਂ ਵੱਡੀਆਂ ਵੱਡੀਆਂ, ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ Amargarh ਦੇ ਵਿੱਚ ਵੀ, ਦੇਖ ਲਿਆ ਤੁਸੀਂ। ਆਹ ਕੁਛ ਚੁੰਨੀਆਂ ਵਗੈਰਾ ਬਾਹਰ ਟੰਗੀਆਂ ਹੋਈਆਂ, ਕੱਪੜੇ ਵਾਲੀਆਂ ਦੁਕਾਨਾਂ ਹਨਾ। ਲਓ ਜੀ, ਨਾਲ ਆਹ ਬੁੱਕਾਂ ਵਾਲੀਆਂ ਦੁਕਾਨਾਂ ਆ ਗਈਆਂ, ਬੁੱਕਸ ਸ਼ਾਪ ਆ ਗਈ। ਆ ਇੱਥੇ ਸਾਰੇ ਕਰਿਆਨਾ ਸਟੋਰ ਨੇ ਨਾਲ ਨਾਲ, ਸਾਰਾ ਸਮਾਨ ਜਿਹੜਾ ਬਾਹਰ ਪਿਆ ਹਨਾ। ਲਓ ਜੀ, ਕਾਫੀ ਸਾਰੇ ਕਰਿਆਨਾ ਸਟੋਰ ਨੇ ਇੱਥੇ, ਚਾਰ ਪੰਜ ਇਕੱਠੇ। ਆ ਵੀ ਹੋਟਲ ਆ ਗਿਆ, ਬਾਹਰ ਗੋਲ ਗੱਪੇ ਰੱਖੇ ਹੋਏ ਨੇ। ਇੱਧਰ ਆ ਕੱਪੜਿਆਂ ਵਾਲੀ ਦੁਕਾਨ ਆ ਗਈ, ਚੁੰਨੀਆਂ ਵਗੈਰਾ ਬਾਹਰ ਲਾਈਆਂ ਹੋਈਆਂ ਨੇ। ਆ ਨਾਲ ਇੱਕ ਕਲੀਨਿਕ ਆ ਗਿਆ, ਆ ਸ਼ੂਜ਼ ਵਾਲੀ ਆ ਗਈ ਦੁਕਾਨ। ਇਸ ਤਰ੍ਹਾਂ ਸਾਰੀ ਮਾਰਕੀਟ ਆ ਇਹ। ਬਹੁਤ ਦੂਰ ਤੱਕ ਇਹ ਮਾਰਕੀਟ ਜਿਹੜੀ ਫੈਲੀ ਹੋਈ ਆ। ਆ ਕੱਪੜੇ ਬਾਹਰ ਟੰਗੇ ਹੋਏ ਨੇ ਨਾ, ਸੂਟ ਵਗੈਰਾ ਦੇਖ ਸਕਦੇ ਹੋ।
ਇੱਧਰਲੇ ਵਾਲੇ ਪਾਸੇ ਵੀ ਦੁਕਾਨਾਂ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਤੱਕ ਸਾਰੀ ਮਾਰਕੀਟ ਆ ਜਿਹੜੀ ਉਹ ਦੇਖ ਕੇ ਆਵਾਂਗੇ। ਅਗਲੇ ਵਾਲੇ ਪਾਸੇ ਵੀ ਕਾਫੀ ਸਾਰੀਆਂ ਦੁਕਾਨਾਂ ਨੇ। ਇਹੀ ਜਿਹੜੀ ਦਿਖਾਈ ਆ ਤੁਹਾਨੂੰ ਆਪਾਂ, ਇਹੀ ਸਾਰੀ Amargarh ਦੀ ਮੇਨ ਮਾਰਕੀਟ ਹੈ, ਵੱਡੀ ਸੜਕ ਦੇ ਉੱਪਰ ਉੱਪਰ। ਆ ਫੋਟੋ ਸਟੇਟ ਵਾਲੀਆਂ ਦੁਕਾਨਾਂ, ਹਰੇਕ ਤਰੀਕੇ ਦੀ ਦੁਕਾਨ ਇੱਥੇ ਮਿਲ ਜੂ। ਬਾਕੀ ਆ ਸੜਕ ਬਹੁਤ ਚੱਲਦੀ ਆ ਕਿਉਂਕਿ ਮੇਨ ਰੋਡ ਆ ਗਿਆ ਨਾ ਇਹ, ਤਾਂ ਕਰਕੇ। ਆ ਸਾਹਮਣੇ ਵੀ ਪੀਜ਼ਾ ਬਰਗਰ ਵਾਲੀ ਆ ਗਿਆ ਰੈਸਟੋਰੈਂਟ। ਲਓ ਜੀ। ਇਹ ਸਾਰਾ ਬਾਜ਼ਾਰ ਆ ਤੇ ਹੁਣ ਆਪਾਂ ਚੱਲਾਂਗੇ ਦੂਸਰੀ ਸਾਈਡ ਤੇ ਇੱਥੋਂ ਵਾਪਸ ਚੱਲਦੇ ਆਂ। ਇੱਥੋਂ ਦੂਸਰੀ ਸਾਈਡ ਆਪਾਂ ਸਾਰੀ ਪੈਦਲ ਚੱਲ ਕੇ ਦੇਖਾਂਗੇ। ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ। ਇੱਧਰ ਆ ਗਿਆ ਪੁਲਿਸ ਸਟੇਸ਼ਨ। ਆਹ ਡਿਸ਼ਾਂ ਵਗੈਰਾ ਲਾਈਆਂ ਹੋਈਆਂ ਨੇ ਬਾਹਰ, ਫੋਨ ਵਾਲੀਆਂ ਦੁਕਾਨਾਂ ਹਨਾ। ਕਰਿਆਨਾ ਸਟੋਰ ਆ ਗਏ। ਕਰਿਆਨਾ ਸਟੋਰ ਬਹੁਤ ਨੇ Amargarh ਦੇ ਵਿੱਚ, ਵੱਡੇ ਵੱਡੇ ਕਰਿਆਨਾ ਸਟੋਰ ਆਪਾਂ ਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ। ਆਹ ਕਨਫੈਂਸਰੀ ਆ ਗਈ, ਆਹ ਜੁਐਲਰੀ ਵਾਲੀ ਸ਼ਾਪ ਆ ਗਈ। ਲਓ ਜੀ, ਉਧਰ ਸਾਹਮਣੇ ਵਾਲੇ ਪਾਸੇ ਆ ਗਈ ਜਾਮਾ ਮਸਜਿਦ Amargarh ਦੀ। ਲਓ ਜੀ ਦੇਖੋ, ਇਹ ਵੀ ਬਾਜ਼ਾਰ ਦੇ ਵਿੱਚ ਆ। ਬਾਕੀ ਇੱਥੇ ਆ ਗਿਆ ਹੋਟਲ ਆ ਗਿਆ ਮਠਿਆਈਆਂ ਵਗੈਰਾ ਵਾਲਾ। ਤੇ ਜਿਵੇਂ ਆਪਾਂ ਦੂਸਰੀ ਸਾਈਡ ਮਾਰਕੀਟ ਦਿਖਾਈ ਆ, ਉਵੇਂ ਇੱਧਰਲੇ ਵਾਲੇ ਪਾਸੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੀਆਂ। ਬਹੁਤ ਵੱਡੀ ਮਾਰਕੀਟ ਹੈ ਵੀ। ਲਓ ਦੇਖੋ, ਫੋਨਾਂ ਵਾਲੀਆਂ ਦੁਕਾਨਾਂ, ਕਰਿਆਨਾ ਸਟੋਰ ਹਨਾ, ਕਾਫੀ ਵੱਡੇ ਵੱਡੇ ਇੱਥੇ ਆਪਾਂ ਨੂੰ ਮਿਲ ਜਾਣਗੇ। ਆਈਸਕ੍ਰੀਮ ਵਾਲੀ ਲਾਈ ਹੋਈ ਬਾਈ ਨੇ ਹਨਾ। ਲਓ ਜੀ, ਇੱਧਰ ਵੀ ਹੋਟਲ ਵਗੈਰਾ ਆ ਗਏ ਸਾਰੇ।
ਆ ਕੱਪੜਿਆਂ ਵਾਲੀ ਦੁਕਾਨ ਆ ਗਈ। ਕੱਪੜਿਆਂ ਵਾਲੀਆਂ ਦੁਕਾਨਾਂ ਵੀ ਕਾਫੀ ਹੈਗੀਆਂ ਨੇ ਵੱਡੀਆਂ, ਸੂਟਾਂ ਵਗੈਰਾ ਵਾਲੀਆਂ ਵੀ। ਆ ਵੀ ਇੱਧਰ ਹੋਟਲ ਆ ਗਿਆ ਨਾਲ, ਹਨਾ। ਲਓ ਜੀ, ਪੂਰੀ ਰੌਣਕ ਰਹਿੰਦੀ ਆ ਬਾਜ਼ਾਰ ਦੇ ਵਿੱਚ। ਮੈਨੂੰ ਲੱਗਦਾ ਸ਼ਾਮ ਨੂੰ ਇਹ ਤੋਂ ਵੀ ਜ਼ਿਆਦਾ ਇਕੱਠ ਹੁੰਦਾ ਹੋਊ, ਕਿਉਂਕਿ ਹੁਣ ਗਰਮੀ ਦਾ ਟਾਈਮ ਆ ਨਾ, ਸ਼ਾਮ ਨੂੰ ਜ਼ਿਆਦਾ ਮਤਲਬ ਖਰੀਦਦਾਰੀ ਸ਼ਾਮ ਨੂੰ ਜ਼ਿਆਦਾ ਕਰਨ ਆਉਂਦੇ ਨੇ। ਪਰ ਵੈਸੇ ਹੁਣ ਦਿਨ ਦੇ ਟਾਈਮ 'ਚ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਸਾਰਾ ਇਕੱਠ ਆ ਬਾਜ਼ਾਰ ਦੇ ਵਿੱਚ। ਬਾਕੀ ਇਧਰ ਨਾਲ ਨਾਲ ਬਹੁਤ ਵੱਡੀਆਂ ਵੱਡੀਆਂ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ ਨਾ, ਆ ਕਰਿਆਨਾ ਸਟੋਰ ਆ ਗਏ। ਬਾਕੀ ਸੜਕ ਦੇ ਨਾਲ ਨਾਲ ਆਈਸਕ੍ਰੀਮ ਵਾਲੀਆਂ, ਸਬਜ਼ੀ ਵਾਲੀਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਫਲਾਂ ਵਾਲੀ ਤੇ ਸਬਜ਼ੀਆਂ ਵਾਲੀਆਂ ਦੁਕਾਨਾਂ ਬਹੁਤ ਨੇ ਇੱਥੇ। ਆਹ ਦੇਖੋ, ਜਿਵੇਂ ਆਹ ਬਾਈ ਨੇ ਵੀ ਲਾਈ ਹੋਈ ਆ ਨਾ। ਮੈਨੂੰ ਲੱਗਦਾ ਮਲੇਰਕੋਟਲਾ ਨੇੜੇ ਹੋਣ ਕਰਕੇ ਤਾਂ ਕਰਕੇ ਆ, ਕਿਉਂਕਿ ਮਲੇਰਕੋਟਲੇ ਸ਼ਹਿਰ ਦੇ ਵਿੱਚ ਸਬਜ਼ੀਆਂ ਮਤਲਬ ਜ਼ਿਆਦਾ ਲਾਈਆਂ ਜਾਂਦੀਆਂ ਨੇ। ਸਬਜ਼ੀਆਂ ਦੀ ਖੇਤੀ ਜਿਹੜੀ ਮਲੇਰਕੋਟਲੇ ਜ਼ਿਆਦਾ ਹੁੰਦੀ ਆ ਆਹ ਏਰੀਏ ਦੇ ਵਿੱਚ। ਲਓ ਜੀ, ਅੱਜ ਪੈਦਲ ਚੱਲ ਕੇ ਸਾਰਾ Amargarh ਸ਼ਹਿਰ ਆਪਾਂ ਤੁਹਾਨੂੰ ਦਿਖਾਇਆ। ਬਾਕੀ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਿੱਥੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ। ਬਾਕੀ Amargarh ਵਾਲੇ ਵੀ ਜਰੂਰ ਕਮੈਂਟ ਕਰਿਓ, Amargarh ਸ਼ਹਿਰ ਤੋਂ ਕੋਈ ਦੇਖ ਰਿਹਾ ਜਾਂ ਨੇੜੇ Amargarh ਦੇ ਪਿੰਡਾਂ ਤੋਂ ਕੋਈ ਦੇਖ ਰਿਹਾ, ਹਨਾ, ਜਰੂਰ ਕਮੈਂਟ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਦੇਖ ਰਹੇ ਹੋ। ਬਾਕੀ ਇੱਧਰ ਉਸੇ ਤਰ੍ਹਾਂ ਕਰਿਆਨਾ ਸਟੋਰ, ਵੱਡੀਆਂ ਵੱਡੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਦੇਖੋ, ਨਾਲ ਨਾਲ ਸਾਰੇ ਸਬਜ਼ੀ ਵਾਲੀਆਂ ਹੀ ਨੇ ਇੱਥੇ। ਬਾਕੀ ਦੂਸਰੀ ਸਾਈਡ ਆਪਾਂ ਤੁਹਾਨੂੰ ਦਿਖਾਤੀ ਪਹਿਲਾਂ ਸਾਰੀ। ਬਹੁਤ ਦੂਰ ਤੱਕ ਇਹ ਜਿਹੜਾ ਬਾਜ਼ਾਰ ਫੈਲਿਆ ਹੋਇਆ Amargarh ਸ਼ਹਿਰ ਦਾ। ਇੱਥੇ ਦੇਖੋ ਤੁਸੀਂ ਸਾਰੀਆਂ ਦੁਕਾਨਾਂ ਆਲੇ ਦੁਆਲੇ। ਇੱਧਰ ਕੁਛ ਆ ਕੱਪੜਿਆਂ ਵਾਲੀਆਂ ਵੀ ਆ ਗਈਆਂ ਦੁਕਾਨਾਂ, ਹਨਾ, ਟੇਲਰ ਵਾਲੀਆਂ ਦੁਕਾਨਾਂ, ਹਰੇਕ ਤਰੀਕੇ ਦੀ ਦੁਕਾਨ ਆ Amargarh ਸ਼ਹਿਰ ਦੇ ਵਿੱਚ। ਇਹ ਵੀ ਕਾਫੀ ਪੁਰਾਣਾ ਸ਼ਹਿਰ ਆ Amargarh ਸ਼ਹਿਰ ਆ ਜਿਹੜਾ।
ਬਾਕੀ ਬਾਜ਼ਾਰ ਦੇ ਮੂਹਰੇ ਪਾਰਕਿੰਗ ਵੀ ਬਹੁਤ ਆ, ਕਿਉਂ ਗੱਡੀਆਂ ਮੋਟਰਸਾਈਕਲ ਆਰਾਮ ਨਾਲ ਪਾਰਕ ਹੋ ਜਾਂਦੇ ਨੇ। ਕਾਫੀ ਖੁੱਲ੍ਹਾ ਡੁੱਲਾ ਬਾਜ਼ਾਰ ਹੈ। ਬਾਕੀ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਕਿਉਂਕਿ ਜਿਵੇਂ ਤੁਸੀਂ ਜਦੋਂ ਲਾਈਕ ਕਰਦੇ ਹੋ ਵੀਡੀਓ ਤਾਂ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਆ, ਆਪਾਂ ਫਿਰ ਤੁਹਾਡੇ ਤੱਕ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ ਇਸੇ ਤਰ੍ਹਾਂ। ਬਾਕੀ ਇਧਰ ਆ ਫੋਨ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਤੇ ਕੁਝ ਹਸਪੀਟਲ ਵਗੈਰਾ ਆ ਗਏ, ਕੱਪੜੇ ਵਾਲੀਆਂ ਆ ਗਈਆਂ। ਲਓ ਜੀ, ਹਰੇਕ ਤਰੀਕੇ ਦੀਆਂ ਦੁਕਾਨਾਂ ਇੱਥੇ ਹੈਗੀਆਂ ਨੇ ਵੱਡੀਆਂ ਵੱਡੀਆਂ। ਆਹ ਹੋਟਲ ਆ ਗਿਆ ਦੇਖੋ ਇੱਥੇ। ਬਹੁਤ ਦੂਰ ਤੱਕ ਇਹ ਮਾਰਕੀਟ ਆ ਜਿਹੜੀ ਫੈਲੀ ਹੋਈ ਆ, ਤੁਹਾਨੂੰ ਦਿਖਾਇਆ ਦਿੱਤਾ ਅੱਜ ਆਪਾਂ। ਇੱਧਰ ਕੁਛ ਆ ਗੱਡੀਆਂ ਦੀ ਵਰਕਸ਼ਾਪ ਵਗੈਰਾ ਹਨਾ, ਐਵੇਂ ਦਾ ਸਾਰਾ ਕੁਝ ਆ ਗਿਆ। ਨਾਲ ਹੀ ਕਰਿਆਨਾ ਸਟੋਰ ਆਪਾਂ ਤੁਹਾਨੂੰ ਦਿਖਾਇਆ ਹੀ ਆ ਪਹਿਲਾਂ। ਇੱਧਰ 99 ਸਟੋਰ ਇਹ ਵੀ ਇੱਥੇ ਹੈਗਾ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।